ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਗੈਂਗਸਟਰਸ ਤੇ ਵਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹਦੇ ਚ ਆਪਰੇਸ਼ਨ ਪ੍ਰਹਾਰ 72 ਘੰਟੇ ਵਾਸਤੇ ਪੰਜਾਬ ਚ ਇਸ ਵੇਲੇ ਜਾਰੀ ਹੈ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਉਹਦੇ ਚ ਹੁਣ ਤੱਕ ਜੇ ਦੇਖੀਏ 301 ਬੰਦੇ ਜਿਹੜੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ ਇਸ 2.5 ਦਿਨਾਂ ਚ ਮੈਂ ਕਹੂੰਗਾ ਕਿ ਅਜੇ ਸ਼ਾਮ ਤੱਕ ਦਾ ਟ ਸਮਾਂ ਬਾਕੀ ਹੈ ਉਹਦੀ ਐਵਰੇਜ ਤਕਰੀਬਨ 300 ਦੀ ਐਵਰੇਜ ਲਾਈ ਹੈ ਤਾਂ 100 ਪਰ ਡੇ ਜਿਹੜਾ ਕ੍ਰਿਮੀਨਲ ਐਲੀਮੈਂਟ ਤੇ ਜਿਹੜਾ ਗੈਂਗਸਟਰਸ ਦੇ ਜਿਹੜੇ ਉਹਨਾਂ ਦੇ ਲੌਜਿਸਟਿਕ سپورਟ ਉਹਨਾਂ ਨੂੰ ਦਿੰਦੇ ਆ ਜਾਂ ਉਹਨਾਂ ਨੂੰ ਅਬੈਟ ਕਰਦੇ ਆ ਜਾਂ ਉਹਨਾਂ ਨੂੰ ਸਪੋਰਟ ਕਰਦੇ ਆ ਉਹਨਾਂ ਦੀ ਬੈਕਅੱਪ ਟੀਮ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੈਸੇ ਵੀ ਜਿਹੜੇ ਕ੍ਰਿਮੀਨਲ ਅਫੈਂਸਸ ਵਿੱਚ ਬਹੁਤ ਸਾਰੇ ਲੋਕ ਨੇ ਇੰਪੋਰਟੈਂਟ ਨੇ ਕੋਈ ਆਰਮਜ਼ ਐਕਟ ਦਾ ਕੋਈ ਹੋਰ ਹੈ ਪ੍ਰਕਲੇਮਡ ਡਿਫੈਂਡਰਸ ਜੇ ਆਪਾਂ ਦੇਖੀਏ ਤਾਂ ਪੰਜ ਫੜੇ ਗਏ ਨੇ ਤਿੰਨ ਦਿਨਾਂ 'ਚ ਤੇ 6 ਸਫਿਸਟੀਕੇਟਿਡ ਪਿਸਟਲ ਫੜੇ ਗਏ 6 ਮੈਗਜ਼ੀਨ ਲਾਈਵ ਕਾਰਟ੍ਰਿਜਸ 25 ਮੋਬਾਈਲ ਫੋਨ ਉਸ ਹੀ ਰੋਨਾਂ 2 ਲੱਖ ਕੁਝ ਹਜ਼ਾਰ ਦੀ ਡਰੱਗ ਮੰਨੀ ਹੈ। ਔਰ ਨਜਾਇਜ਼ ਸ਼ਰਾਬ ਵਗੈਰਾ ਵੀ ਕਾਫੀ ਜੜੀ ਹੈ ਔਰ ਨਸ਼ਾ ਫੜਿਆ ਗਿਆ। ਉਹਦੇ ਚ ਜਿਹੜੀ ਮੇਨ ਗੱਲ ਹੈ ਕਿ ਸਾਡੀਆਂ ਅਲੱਗ-ਅਲੱਗ ਟੀਮਾਂ ਅਸੀਂ ਬਣਾਈਆਂ। ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਸਪੈਸ਼ਲ ਸਕਵਾਡ ਬਣਾਏ ਗਏ ਨੇ ਜਿਹੜੇ ਕਿ ਇਹਨਾਂ ਨੂੰ ਫੜ ਕੇ ਲਿਆਉਣ ਅਰੈਸਟ ਕਰਦੇ ਆ ਜਿਹੜੇ ਇਹ ਕੇਸਾਂ ਚ ਲੀਗਲ ਕਾਰਵਾਈ ਹੁੰਦੀ ਹੈ। ਉਸ ਤੋਂ ਇਲਾਵਾ ਇਹਨਾਂ ਦੀ ਪੁਛਕਿਛ ਦਾ ਡਾਟਾ ਰਿਕਾਰਡ ਬਿਲਡਿੰਗ ਵੀ ਅਸੀਂ ਨਾਲ-ਨਾਲ ਕਰ ਰਹੇ ਆ। ਸੋ ਦੈਟ ਸਾਡਾ ਡਾਟਾ ਬੈਂਕ ਜਿਹੜਾ ਹੈ ਪੂਰਾ ਬਣਿਆ ਰਵੇ। ਔਰ ਇਹ ਜਿਹੜੀ ਕੰਟੀਨਿਊ ਕਰੇਗੀ ਜਿਹੜੀ ਮੁਹਿੰਮ ਹੈ ਚਾਹੇ 3 ਦਿਨ ਦੀ ਹੈਗੀ ਹੁਣ 72 ਘੰਟੇ ਦੀ ਇਹ ਡਿਫਰੈਂਟ ਸੀ ਫਿਰ ਡਿਫਰੈਂਟ ਐਸਪੈਕਟਸ ਜਿਹੜੇ ਬਾਕੀ ਨੇ ਕ੍ਰਾਈਮ ਕਰਪ ਕਰਨਦੇ ਉਹ ਵੀ ਜਿਹੜੇ ਉਹਨਾਂ ਤੇ ਵੀ ਕਾਰਵਾਈ ਇਹ ਜਾਰੀ ਰਹੇਗੀ ਕਿਉਂਕਿ ਜੇ ਜਿਵੇਂ ਜਯੋਧ ਨਸ਼ਾ ਵਿਰੋਧਾ ਇਹ ਗੈਂਗਸਟਰ ਤੇ ਵਾਰ ਹੈ ਨਵੀਂ ਮੁਹਿੰਮ ਇਹਨੂੰ ਅਸੀਂ ਇਦਾਂ ਹੀ ਅੱਗੇ ਕੰਟੀਨਿਊ ਕਰਾਂਗੇ ਔਰ ਕਮਿਸ਼ਨਰਡ ਪੁਲਿਸ ਦਾ ਮੈਂ ਜਿਹੜਾ ਜੇ ਤੁਹਾਡੇ ਨਾਲ ਡਿਸਕਸ ਕਰਾਂ ਕਿ ਹੁਣ ਤੱਕ 205 ਅਕਿਊਜ਼ ਜਿਹੜੇ ਫੜੇ ਗਏ ਆ ਆਰਮਡ ਐਕ ਦੇ ਵਿੱਚ ਜੇ ਆਪਾਂ 2025 ਤੋਂ ਲੈ ਕੇ ਹੁਣ ਜਨਵਰੀ ਦਾ 22 ਤਰੀਕ ਹੈਗੀ ਐ ਜਤੇ ਹੀ ਆ ਉਹਦੇ ਤੱਕ ਜੇ ਫਿਗਰ ਦੇਖ ਲਈਏ ਕਿ 205 ਕਿਲਜ਼ ਦਾ ਸੀ ਫੜੇ ਆ 92 ਐਫ ਆਈ ਆਰਾਂ ਹੋਈਆਂ 256 ਪਿਸਟਲ ਆਪਾਂ ਹੁਣ ਤੱਕ ਫੜੇ ਆ ਦੇਚ 10 ਰਵਲਵਰ ਨੇ ਔਰ ਦੋ ਰਾਈਫਲ 253 ਮੈਗਜ਼ੀਨ 453 ਕਾਰਤੂਸ ਤੇ 18 ਲੱਖ 75 ਹਜ਼ਾਰ ਹਵਾਲਾ ਜਾਂ ਗੈਂਗਸਟਰ ਮਨੀ ਜਿਹੜੀ ਐ ਉਹ ਬੜੀ ਸਿਗਨੀਫੀਕੈਂਟ ਰਿਕਵਰੀ ਐ ਔਰ ਜਿਹੜੀ ਆਰਗੇਨਾਈਜ਼ ਕ੍ਰਾਈਮ ਨੂੰ ਚਲ ਪਾਉਣ ਵਾਸਤੇ ਹਰੇਕ ਆਫੀਸਰ ਨੂੰ ਸਪੈਸ਼ਲ ਅਸੀਂ ਟਾਸਕ ਦਿੱਤੇ ਨੇ ਔਰ ਹਰੇਕ ਦੀ ਜਿਹੜੀ ਕਾਰਗੁਜ਼ਾਰੀ ਹੈ ਪੁਲਿਸ ਆਫੀਸਰ ਦੀ ਚਾਹੇ ਉਹ ਥਾਣਾ ਲੈਵਲ ਆ ਚਾਹੇ ਉਹ ਸਬਡਿਵੀਜ਼ਨ ਲੈਵਲ ਆ ਚਾਹੇ ਜ਼ੋਨਲ ਲੈਵਲ ਹੈ ਉਹਨੂੰ ਹਰੇਕ ਦੀ ਕਾਰਗੁਜ਼ਾਰੀ ਜਿਹੜੀ ਹੈ ਉਹਨੂੰ ਅਸੀਂ ਦੇਖ ਰਹੇ ਆਂ ਔਰ ਐਨਲਾਈਜ਼ ਕੀਤਾ ਜਾ ਰਿਹਾ ਕਿ ਕਿਹੜਾ ਪਰਫਾਰਮੈਂਸ ਕਿਸ ਤਰ੍ਹਾਂ ਦੀ ਹੈਗੀ ਹੈ ਸੋ ਇਹ ਪਰਫਾਰਮੈਂਸ ਬੇਸਡ ਵੀ ਹੈਗਾ ਕਮੈਂਟ ਵੱਲੋਂ ਸੋ ਮੈਨੂੰ ਉਮੀਦ ਹੈ ਕਿ ਇਹਦੇ ਔਣ ਨਾਲ ਜਿਹੜੀ ਇਹ ਆਪਰੇਸ਼ਨ ਜਿੱਦਾਂ ਚੱਲ ਰਿਹਾ ਹੈ ਇਦਾ ਬੜਾ ਅੱਛਾ ਇੰਪੈਕਟ ਹੋਏਗਾ ਔਨ ਗਰਾਊਂਡ ਔਰ ਜਿਹੜਾ ਕ੍ਰਿਮੀਨਲ 엘ਿਮੈਂਟਸ ਨੇ ਸਪੈਸ਼ਲੀ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਗੈਂਗਸਟਰ ਕ੍ਰਾਈਮ ਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਕਾਨੂੰਨ ਦਾ 56 ਜਿਹੜਾ ਉਹ ਕਸਿਆ ਜਾਏ